ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਖਨੌਰੀ ਬਾਰਡਰ ਤੇ ਪਹੁੰਚੇ ਹਾਂ ਤੇ ਜਿੱਥੇ ਕਿਸਾਨ ਜਥੇਬੰਦੀਆਂ ਦਾ ਧਰਨਾ ਲਾਇਆ ਗਿਆ ਤੇ ਸਾਡੇ ਨਾਲ ਆ ਗਿੱਦੜਬਾਹਾ ਬਲਾਕ ਸਿੱਧੂਪੁਰ ਦੇ ਪ੍ਰਧਾਨ ਥਾਣਾ ਸਿੰਘ। ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਦੇ ਵਿੱਚ ਆਈ ਬਹੁਤ ਵਧੀਆ, ਠੀਕ ਹੈ।
ਤੇ ਕਿੱਦਾਂ ਦਾ ਮਾਹੌਲ ਆ ਜੀ ਇੱਥੇ?
ਮਾਹੌਲ ਠੀਕ ਠਾਕ ਹੈ ਜੀ, ਤੇ ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਡੇ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਜਿੰਨਾ ਚਿਰ ਜਥੇਬੰਦੀ ਇੰਨੀਓ ਕੋਈ ਆਪਾਂ ਨੂੰ ਹਰੀ ਝੰਡੀ ਨਹੀਂ ਨਾ ਮਿਲਦੀ ਗੀ, ਉਨਾ ਚਿਰ ਆਪਾਂ ਕੋਈ ਵੀ ਸਟੈਪ ਨਹੀਂ ਚੱਕਣਾਗਾ।
ਹਾਂਜੀ ਹਾਂਜੀ। ਠੀਕ ਹੈ।
ਅੱਜ ਅਸੀਂ ਗਿੱਦੜਬਾਹਾ ਬਲਾਕ ਦੀ ਸਾਰਿਆਂ ਦੀ ਆਪਦੀ ਮੀਟਿੰਗ ਵੀ ਕਰੀ ਸੀ ਟਰਾਲੀਆਂ ਦੇ ਵਿੱਚ ਬੈਠ ਕੇ, ਸਾਰਿਆਂ ਨੂੰ ਇਹ ਸਮਝਾਇਆ ਸੀਗਾ ਕਿ ਆਪਾਂ ਜਥੇਬੰਦੀ ਜੋ ਆਪਾਂ ਨੂੰ ਟਾਈਮ ਦੇਊਗੀ, ਜਦੋਂ ਕਿ ਭੰਨਣਾ ਹੋਇਆ ਆਪਾਂ ਗੁਰੂ ਸਾਹਿਬ ਦਾ ਆਸਰਾ ਲੈ ਕੇ ਆਪਾਂ ਪਿੰਡਾਂ ਦੇ ਵਿੱਚੋਂ ਅਰਦਾਸਾਂ ਕਰਕੇ ਤੁਰੇ ਸੀਗੇ, ਗੁਰੂ ਸਾਹਿਬ ਦਾ ਆਸਰਾ ਲੈ ਕੇ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਆਪਾਂ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ, ਪਰ ਆਪਾਂ ਸੋਚ ਸਮਝ ਕੇ ਜਾਣਾ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੋਸ਼ ਦੇ ਨਾਲ ਹੋਸ਼ ਵੀ ਸਾਡੇ ਬੱਚਿਆਂ ਦੇ ਵਿੱਚ ਜੋਸ਼ ਬਹੁਤ ਜ਼ਿਆਦਾ ਹੈ, ਪਰ ਉਹਨਾਂ ਨੂੰ ਇਹ ਕਹਿੰਦੇ ਆ ਕਿ ਆਪ ਥੋੜ੍ਹਾ ਹੋਸ਼ ਰੱਖੀਏ, ਕਿਉਂਕਿ ਆਪਾਂ ਜਿਹੜੇ ਬੱਚਿਆਂ ਨੂੰ ਜ਼ਖਮੀ ਕਰਾਉਣਾ ਇਹ ਵੀ ਬਹੁਤ ਮਾੜਾ ਹੈ, ਕਿਉਂਕਿ ਅਸੀਂ ਵੀਹ ਵੀਹ ਪੱਚੀ ਪੱਚੀ ਸਾਲ ਦੇ ਬੱਚੇ ਨਾਲ ਲੈ ਕੇ ਆਏ ਹਾਂ, ਅਸੀਂ ਕਿਸੇ ਬੱਚੇ ਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦੇਗੇ।
ਸਹੀ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਅਸੀਂ ਯਾਨੀ ਅਸੀਂ ਜਿੱਤ ਵੀ ਜਿੱਤਣੀ ਆ ਆਪਦੀ, ਅਤੇ ਬੱਚੇ ਵੀ ਸਾਡੇ ਸਹੀ ਘਰਾਂ ਦੇ ਵਿੱਚ ਪਰਤਣ।
ਹਾਂਜੀ ਹਾਂਜੀ।
ਅਸੀਂ ਜਿਹੜੀਆਂ ਕਿ ਸਾਡੀਆਂ ਦੂਜੀਆਂ ਜਥੇਬੰਦੀਆਂ ਦੇ ਵਰਕਰ ਹੈ, ਜਥੇਬੰਦੀਆਂ ਨੂੰ ਨਹੀਂ ਵਰਕਰਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਕਿਸੇ ਦੇ ਅੜਿੱਕੇ ਦੇ ਵਿੱਚ ਨਾ ਬੈਠੋ, ਤੁਸੀਂ ਸਾਡੇ ਕੋਲੇ ਆਓ, ਸਿੱਧੂਪੁਰ ਦੇ ਨਾਲ ਮਿਲੋ, ਤੁਹਾਡਾ ਪੂਰਾ ਸਵਾਗਤ ਕਰਾਂਗੇ। ਕੋਈ ਤਰ੍ਹਾਂ ਦੀ ਉਗਰਾਹਾਂ ਵਾਲਾ ਕੋਈ ਵੀ ਹੈ, ਜਿਹੜੀ ਵੀ ਕਿਸੇ ਵੀ ਪਾਰਟੀ ਨਾਲ ਸੰਬੰਧ ਹੈਗੇ ਆ, ਉਹ ਘਰਾਂ ਦੇ ਵਿੱਚ ਰੁਕੇ ਖੜ੍ਹੇ ਆ, ਕਿਉਂਕਿ ਉਹ ਸਾਨੂੰ ਫੋਨ ਕਰੀ ਜਾਂਦੇ ਬਾਈ ਅਸੀਂ ਕੀ ਕਰੀਏ, ਸਾਡੇ ਆਗੂ ਨਹੀਂ ਆ ਰਹੇ। ਅਸੀਂ ਆਗੂਆਂ ਦੇ ਪਿੱਛੇ ਲੱਗ ਕੇ ਯਾਰ ਅਸੀਂ ਆਪਦੇ ਪੰਜਾਬ ਦਾ ਨੁਕਸਾਨ ਨਹੀਂ ਕਰਨਾ ਜਾਂ ਆਪਦੇ ਹਿੰਦੁਸਤਾਨ ਦਾ ਨੁਕਸਾਨ ਨਹੀਂ ਕਰਨਾਗਾ। ਅਸੀਂ ਤੁਹਾਡਾ ਸਵਾਗਤ ਕਰਾਂਗੇ, ਤੁਸੀਂ ਆਓ ਸਾਡੇ ਕੋਲੇ ਟਿੱਕਰੀ ਬਾ ਇਸ ਬਾਰਡਰ 'ਤੇ, ਇਸ 'ਤੇ ਆਓ, ਸਿੰਘੂ 'ਤੇ ਜਾਓ, ਜਿਹੜੇ 'ਤੇ ਮਰਜ਼ੀ ਜਾਓ, ਸਿੱਧੂਪੁਰ ਤੁਹਾਡਾ ਪੂਰਾ ਸਵਾਗਤ ਕਰੂਗੀ, ਤੁਹਾਨੂੰ ਪੂਰਾ ਸਨਮਾਨ ਦੇਵਾਂਗੇ ਅਸੀਂ। ਸਾਡੇ ਨਾਲ ਆਓ, ਕੋਈ ਇਹ ਕਾਈਆਂ ਬਣਾਉਣ ਦਾ ਸਾਡਾ ਸਮਾਂ ਨਹੀਂ, ਸਾਡੇ ਨਾਲ ਤੁਸੀਂ ਆਓ, ਮਿਲ ਕੇ ਆਪਾਂ ਆਪਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਮਨਾ ਕੇ ਲੈ ਗਏ।
ਤੇ ਜਿਹੜੇ ਲੋਕ ਹਜੇ ਵੀ ਘਰਾਂ 'ਚ ਬੈਠੇ ਹ- ਹਨਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਕਿ ਭਰਾਵੋ ਘਰੇ ਬੈਠਿਆਂ ਤੋਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਨਹੀਂ ਬਚਣੀਆਂ, ਆਪਣੇ ਬੱਚੇ ਫਸਲ ਤੇ ਨਸਲ ਫੇਰ ਬਚੂਗੀ ਜੇਕਰ ਅਸੀਂ ਘਰਾਂ ਤੋਂ ਬਾਹਰ ਆਵਾਂਗੇ।
ਬਚਣੀ ਹੈ। ਨਸਲ।
ਅਸੀਂ ਆਪਦੇ ਬੱਚਿਆਂ ਦੀਆਂ ਨਸਲਾਂ ਬਚਾ ਕੇ ਲਿਜਾਣੀਆਂ, ਫਸਲਾਂ ਲਿਜਾ ਕੇ ਸਾਡੀ ਹੋਂਦ ਦੀ ਲੜਾਈ ਹੈ।
ਹੋਣ ਦੀ ਲੜਾਈ ਜਿਹੜੀ, ਹਾਂ।
ਹੈਂ, ਜਿਵੇਂ ਕਿ ਸਾਨੂੰ ਦੀਪ ਸਿੱਧੂ ਵਰਗੇ ਸਾਰੇ ਤੁਹਾਨੂੰ ਆਪਾਂ ਨੂੰ ਆਦੇ ਰਹੇ ਆ, ਉਹਨਾਂ ਚੀਜ਼ਾਂ ਨੂੰ ਆਪਾਂ ਸੋਚ ਸਮਝ ਕੇ ਚੱਲ ਗਏ।
ਹੂੰ ਹੂੰ। ਹਾਂਜੀ ਹਾਂਜੀ।
ਅੱਜ ਉਹੋ ਜਿਹੇ ਜਿਹੜੇ ਹੀਰੇ ਹੈ ਉਹ ਉਹਨਾਂ ਦੀ ਅੱਜ ਪਛਾਣ ਹੋਣੀ ਸੀਗੀ, ਕਿਉਂਕਿ ਸਾਥੋਂ ਪਹਿਲਾਂ ਪਛਾਣ ਹੀ ਨਹੀਂ ਕਰੀ ਗਈ।
ਬਹੁਤ ਵੱਡੇ ਆਪਾਂ ਜਿਹੜੇ ਹੀਰੇ ਆ ਤੋਂ ਪਹਿਲਾਂ ਗਵਾ ਚੁੱਕੇ ਹਾਂ।
ਗਮਾ ਸਕੇ ਆ, ਗਮਾ ਤੇ ਜਿਹੜੀਆਂ ਕਿ ਸਰਕਾਰਾਂ ਇਹ ਸੋਚਦੀਆਂ ਕਿ ਇਹੋ ਜਿਹੇ ਬੰਦਿਆਂ ਨੂੰ ਅੱਗੇ ਨਾ ਆਉਣ ਦਿੱਤਾ ਜਾਵੇ।
ਹਾਂ ਹਾਂ ਹਾਂ।
ਕੋਈ ਵੀ ਜਿਹੜੇ ਆਪਣੇ ਏਡੇ ਏਡੇ ਵਧੀਆ ਬੰਦੇ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਪਛਾਣ ਕੀਤਾ ਗਿਆ, ਇਸੇ ਕਰਕੇ ਕਰਿਆ ਗਿਆ ਕਿ ਪੰਜਾਬ ਨੂੰ ਅੱਗੇ ਨਾ ਲੈ ਕੇ ਜਾਣ। ਜਿਹੜੇ ਉਹੋ ਜਿਹੇ ਕੋਈ ਮਾੜੇ ਅਨਸਰ ਹੈ ਉਹ ਅੱਜ ਅੱਗੇ ਆਏ ਫਿਰਦੇ ਆ, ਜਿਹੜੇ ਚੰਗੇ ਬੰਦੇ ਉਹ ਪਛਾਣ ਸਿੱਟੇ ਗਏ। ਅਸੀਂ ਫਿਰ ਇਹੀ ਬੇਨਤੀ ਕਰਦੇ ਕਿ ਸਾਰੇ ਆਪਣੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕਿਸੇ ਵੀ ਜਥੇਬੰਦੀ ਦੇ ਨਾਲ ਆ, ਕਿਸੇ ਜਥੇਬੰਦੀ ਦਾ ਤੁਸੀਂ ਆਏ ਨਾ ਸੋਚੋ ਵੀ ਅਸੀਂ ਫਲਾਣੇ ਜਥੇਬੰਦੀ ਨਹੀਂ, ਤੁਸੀਂ ਆਪਦੀਆਂ ਮੰਗਾਂ ਦੇ ਆਪਦੇ ਬੱਚਿਆਂ ਦੀ ਖਾਤਰ ਆਉਣਾ।
ਹਾਂ, ਇਹ ਜਿਹੜੀ ਏਕੇ ਨਾਲ ਆਪਾਂ ਜਿੱਤ ਸਕਦੇ ਹਾਂ।
ਇੱਕ ਇਹਦੇ ਨਾਲ ਲੜਾਈ ਲੜੀ ਜਾਣੀ ਹੈ, ਅਸੀਂ ਆਪਦੇ ਇੱਕ ਦੇ ਨਾਲ ਲੜੀ ਜਾਣੀ ਹੈ। ਇਹ ਥੋੜ੍ਹਾ ਵੀ ਜੇ ਸਾਡਾ ਆਗੂ ਕਿਸੇ ਹੋਰ ਥਾਵਾਂ ਤੇ ਬੈਠਾ ਜਾਂ ਕਿਸੇ ਟੂਲ ਪਲਾਜ਼ਾਂ 'ਤੇ ਬਹਿ ਗਿਆ ਜਾਂ ਹੋਰ ਕਿਤੇ ਬਹਿ ਗਿਆ ਜਾਂ ਧਰਨੇ ਲਾ ਕੇ ਬਹਿ ਗਿਆ, ਅਸੀਂ ਉਹਦੇ ਮਗਰ ਲੱਗ ਕੇ ਆਪਦੇ ਬੱਚਿਆਂ ਦਾ ਭਵਿੱਖ ਹੋਇਆ ਕਿ ਨਹੀਂ, ਅਸੀਂ ਆਪਦੇ ਬੱਚਿਆਂ ਦਾ ਭਵਿੱਖ ਨਾਲ ਤੁਸੀਂ ਪਿੰਡਾਂ ਦੇ ਵਿੱਚੋਂ ਉੱਠ ਕੇ ਆਓ, ਤੁਹਾਡਾ ਸਵਾਗਤ ਕਰਾਂਗੇ ਜੀ। ਇੱਥੇ
ਤੇ ਇਹ ਜੇ ਗੱਲ ਕਰੀਏ ਜਿਹੜੀਆਂ ਦੂਜੀਆਂ ਜਥੇਬੰਦੀਆਂ ਅੱਜ ਉਹਨਾਂ ਨੇ ਕਾਲ ਦਿੱਤੀ ਸੀ ਟੋਲ ਬੰਦ, ਰੇਲਾਂ ਬੰਦ, ਵੀ ਉਹਨਾਂ ਦਾ ਇਹ ਮਕਸਦ ਹੈ ਵੀ ਇਕੱਲੇ ਪੰਜਾਬ 'ਚ ਰਹਿ ਕੇ ਆਪਾਂ ਜੇ ਗੱਲ ਕਰੀਏ ਵੀ ਨਹੀਂ ਜਿਹੜੀ ਇਹ ਮੰਗਾਂ ਪੂਰੀਆਂ ਹੋ ਸਕਦੀਆਂ।
ਨਹੀਂ ਜੀ, ਤੁਹਾਡੀ ਗੱਲ ਹੈਗੀ, ਇਹ ਪੰਜਾਬ ਇਹ ਪੰਜਾਬ ਸਰਕਾਰ ਦੇ ਨਾਲ ਟੱਕਰ ਨਹੀਂ ਨਾ ਆਪਣੀ, ਆਪਣੀ ਇੱਕ ਕੇਂਦਰ ਸਰਕਾਰ ਦੇ ਨਾਲ।
ਹਾਂਜੀ ਹਾਂਜੀ ਆਪਣੀ।
ਆਪਾਂ ਕੇਂਦਰ ਸਰਕਾਰ ਤੋਂ ਆਪਦੀਆਂ ਮੰਗਾਂ ਜਿਹੜੀਆਂ ਇਹ ਮੰਨ ਕੇ ਲੈਣਾ, ਕਰਜ਼ਾ ਮੁਕਤੀ ਹੈ ਸਾਡੀ, ਸਵਾਮੀਨਾਥਨ ਰਿਪੋਰਟ ਹੈ, ਸਾਡੀਆਂ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਕਿ ਅਸੀਂ ਲੈ ਕੇ ਆਉਣੀਆਂ। ਮਗਰਲੀ ਵਾਰ ਵੀ ਸਾਡਾ ਕੀ ਹੋਇਆ, ਅਸੀਂ ਬੜੇ ਸਵਾ ਸਵਾ ਸਾਲ ਰਹਿ ਕੇ ਉੱਥੇ ਸਾਢੇ ਸੱਤ ਸੌ ਕਿਸਾਨ ਨੂੰ ਸ਼ਹੀਦ ਕਰਾ ਕੇ ਆਏ। ਉੱਥੋਂ ਸਾਥੋਂ ਕਈ ਉੱਠਣ ਦੇ ਵੋਟਾਂ ਦੇ ਉੱਠਣ ਦੇ ਲਾਲਚ ਦੇ ਮਾਰੇ ਜਾਂ ਕਿਵੇਂ ਛੱਡ ਉੱਥੋਂ ਸਾਨੂੰ ਛੱਡ ਕੇ ਭੱਜੇ। ਹੈਂ, ਉਹਨਾਂ ਲੋਕਾਂ ਦੇ ਮਗਰ ਲੱਗ ਕੇ ਅੱਜ ਅਸੀਂ ਆਪਦੇ ਘਰਾਂ ਦੇ ਵਿੱਚ ਨਾ ਬੈਠ ਗਏ, ਅਸੀਂ ਆ ਕੇ ਸਾਰੇ ਕਿਸਾਨਾਂ ਦਾ ਸਾਥ ਦੇ ਕੇ ਬਰਾਬਰ ਖੜ੍ਹ ਗਏ। ਅਸੀਂ ਜਿਹੜੀ ਕੇਂਦਰ ਤੋਂ ਆਪਦੀਆਂ ਮੰਗਾਂ ਮਨਵਾ ਕੇ ਆਪਦੇ ਪੰਜਾਬ ਨਹੀਂ ਜਾਂ ਆਪਦੇ ਹਿੰਦੁਸਤਾਨ ਵਾਸਤੇ ਮਨਾ ਕੇ ਚੱਲ ਗਏ।
ਤੇ ਜੇ ਅੱਜ ਗੱਲ ਕਰੀਏ, ਅੱਜ ਜਿਹੜੀ ਮੀਟਿੰਗ ਸੱਦੀ ਗਈ ਸੀ ਪੰਜ ਵਜੇ ਦੀ ਸੀਗੀ, ਤੇ ਜੇਕਰ ਉਹਦੇ ਵਿੱਚ ਕੋਈ ਸਹਿਮਤੀ ਨਹੀਂ ਹੁੰਦੀ ਤਾਂ ਅਗਲਾ ਤੁਹਾਡਾ ਕਦਮ ਕੀ ਹੈ ਦਿੱਲੀ ਦਾ?
ਅਗਲਾ ਸਾਡਾ ਇਹ ਟੀਚਾ ਕਿ ਅਸੀਂ ਦਿੱਲੀ ਜਾਣਾ। ਸਾਡਾ ਇਹ ਪਹਿਲਾਂ ਤੋਂ ਕੋਈ ਜਿੱਦੇ ਤੋਂ ਅਸੀਂ ਤੁਰੇ ਹਾਂ ਉੱਧਰ ਡੱਲੇਵਾਲ ਸਾਹਿਬ ਦੀ ਇਹੀ ਉਮੀਦ ਹੈ ਕਿ ਜਿਹੜੀਆਂ ਕਿ ਮੀਟਿੰਗਾਂ ਮੀਟਿੰਗ ਕਰਨੀ ਸਾਡਾ ਫਰਜ਼ ਬਣਦਾ, ਜ਼ਰੂਰ ਕਰਨੀ ਚਾਹੀਦੀ ਹੈ ਕਿ ਕਈ ਵਾਰੀ ਕੋਈ ਹੱਲ ਵੀ ਨਿਕਲ ਸਕਦਾ।
ਫਰਜ਼ ਬਣਦਾ।
ਪਰ ਇਹ ਸਰਕਾਰਾਂ ਸਾਨੂੰ ਲਾਰੇ ਲੱਪੇ ਦੇ ਵਿੱਚ ਰੱਖਦੀਆਂ, ਪਹਿਲਾਂ ਵੀ ਸਾਨੂੰ ਲਾਰਿਆਂ ਦੇ ਵਿੱਚ ਰੱਖਿਆ ਇਹਨਾਂ ਨੇ, ਹੁਣ ਵੀ ਸਾਨੂੰ ਲਾਰੇ ਦੇ ਵਿੱਚ ਲਾਉਂਦੇ ਆ, ਪਰ ਲਾਰੇ ਦੇ ਵਿੱਚ ਇਹ ਆਉਣ ਵਾਲੇ ਲੋਕ ਨਹੀਂ ਹੈ। ਅੱਗੇ ਲੋਕ ਭੋਲੇ ਭਾਲੇ ਸੀਗੇ ਜਿਹੜੇ ਕਿ ਸਵਾ ਸਾਲ ਬੈਠ ਕੇ ਮੁੜਿਆ ਏ, ਪਰ ਐਤਕੀ ਨਹੀਂ ਮੁੜਦੇ। ਐਨ ਐਸ ਪੀ ਕਾਨੂੰਨ ਸਾਨੂੰ ਜ਼ਰੂਰੀ ਹੈ, ਉਹ ਕਾਸ ਤੋਂ ਜ਼ਰੂਰੀ ਹੈ ਕਿ ਖਪਤਕਾਰ ਵਾਸਤੇ ਜ਼ਰੂਰੀ ਉਹ।
ਸਹੀ ਹੈ।
ਸਾਡੇ ਜਿਵੇਂ ਗੰਢਿਆਂ ਦੇ ਰੱਖ ਲਓ, ਟਮਾਟਰ ਤੇ ਰੱਖ ਲਓ, ਸਾਡੀ ਪੰਜ ਪੰਜ ਸੌ ਰੁਪਈਏ ਨੂੰ ਕੁਆਂਟਲ ਵਿਕਦਾ ਜੀ। ਜਦੋਂ ਕਿ ਅਸੀਂ ਲੈਣ ਜਾਂਦੇ ਹਾਂ, ਕੋਈ ਜਿਹੜੇ ਵੱਡੇ ਬੰਦੇ ਆ ਉਹ ਨੱਪ ਲੈਂਦੇ ਆ, ਉਹਨੂੰ ਕੋਲਡ ਸਟੋਰ ਕਰ ਲੈਂਦੇ ਆ, ਉਹ ਚੀਜ਼ ਸਾਨੂੰ ਦੋ ਦੋ ਸੌ ਰੁਪਈਏ ਦੀ ਕੁਆਂਟਲ ਮਿਲਦੀ ਹੈ, ਦੋ ਸੌ ਕਿੱਲੋ, ਹਾਂ ਦੋ ਸੌ ਰੁਪਈਏ ਕਿੱਲੋ ਮਿਲਦੀ ਹੈ ਜੀ।
ਕੋਲਡ ਸਟੋਰ ਉਹ ਇਹ ਹਾਂ ਜਿਹੜੇ ਵੀਹ ਰੁਪਏ ਜੀ ਉਹ ਦੋ ਸੌ ਰੁਪਏ ਹੋ ਜਾਂਦੀ ਆ, ਦੁੱਗਣੀ ਤਿੱਗਣੀ ਕੀਮਤ ਹੋ ਜਾਂਦੀ ਦਸ
ਖਪਤ ਖਪਤਕਾਰ ਦਾ ਬਹੁਤ ਜ਼ਿਆਦਾ ਉਹਦੇ 'ਚ ਨੁਕਸਾਨ ਹੁੰਦਾ, ਲੈਂਦੇ ਆ ਉਹਨੂੰ ਕੋਲਡ ਸਟੋਰ ਕਰ ਲੈਂਦੇ ਆ, ਉਹ ਚੀਜ਼ ਸਾਨੂੰ ਦੋ ਦੋ ਸੌ ਰੁਪਈਏ ਦੀ ਕੁਆਂਟਲ ਮਿਲਦੀ ਹੈ, ਦੋ ਸੌ ਕਿੱਲੋ, ਹਾਂ ਦੋ ਸੌ ਰੁਪਈਏ ਕਿੱਲੋ ਮਿਲਦੀ ਹੈ ਜੀ।
ਕੋਲਡ ਸਟੋਰ ਉਹ ਇਹ ਹਾਂ ਜਿਹੜੇ ਵੀਹ ਰੁਪਏ ਜੀ ਉਹ ਦੋ ਸੌ ਰੁਪਏ ਹੋ ਜਾਂਦੀ ਆ, ਦੁੱਗਣੀ ਤਿੱਗਣੀ ਕੀਮਤ ਹੋ ਜਾਂਦੀ ਦਸ
ਖਪਤ ਖਪਤਕਾਰ ਦਾ ਬਹੁਤ ਜ਼ਿਆਦਾ ਉਹਦੇ 'ਚ ਨੁਕਸਾਨ ਹੁੰਦਾ। ਹਜੇ ਸਾਡਾ ਘੱਟ ਹੋਊਗਾ, ਸਾਨੂੰ ਐਨ ਐਸ ਪੀ ਜਿਵੇਂ ਬਾਈ ਸੌ ਨੂੰ ਸਾਡੀ ਕਣਕ ਵਿਕਦੀ ਹੈ, ਬਾਈ ਸੌ ਨੂੰ ਵਿਕਣੀ ਹੈ, ਬਾਹਲਾ ਜੋੜ ਆਟਾ ਤੁਸੀਂ ਪੱਚੀ ਰੁਪਈਏ ਲਾ ਸਕਦੇ ਆ, ਇਹ ਥੋੜ੍ਹਾ ਤੁਸੀਂ ਸੌ ਰੁਪਈਏ ਵੇਚ ਦੋਗੇ।
ਘੱਟ ਹੋਣਾ।
ਜੇਕਰ ਸੌ ਰੁਪਈਏ ਵੇਚਦਾ ਤਾਂ ਪੁੱਛੂਗਾ ਖਪਤਕਾਰ ਵੀ ਤੂੰ ਪੱਚੀ ਰੁਪਈਏ ਦਾ ਇਹਦੀ ਐਨ ਐਸ ਪੀ ਹੈ ਤੇ ਤੂੰ ਕਿਵੇਂ ਇਹ ਵੇਚਦਾ ਇਹਦੀ ਮਹਿੰਗੀ।
ਉਹੀ ਸਾਡੀ ਗੰਢਿਆਂ ਦੀ ਜਾਂ ਟਮਾਟਰਾਂ ਦੀ ਜਾਂ ਕੋਈ ਵੀ ਖਪਤਕਾਰ ਪੁੱਛ ਸਕਦਾ ਵੀ ਇਹਦੀ ਦਸ ਰੁਪਏ ਰੇਟ ਹੈ, ਤੂੰ ਪੰਦਰਾਂ ਲਾ ਸਕਦਾ ਬਾਈ, ਤੂੰ ਵੀਹ ਲਾ ਸਕਦਾ ਹੈ, ਤੇ ਤੂੰ ਦੋ ਦੋ ਸੌ ਰੁਪਈਆ ਕਿਵੇਂ ਲਾਏਗਾ? ਉਹ ਸਾਨੂੰ ਐਮ ਐਸ ਪੀ ਸਾਡੇ ਲੋਕਾਂ ਵਾਸਤੇ, ਦੂਜਿਆਂ ਵਾਸਤੇ ਵੀ ਬਹੁਤ ਜ਼ਰੂਰੀ ਹੈ, ਇਕੱਲੇ ਕਿਸਾਨ ਵਾਸਤੇ ਨਹੀਂ।
ਹਾਂ ਤੇ ਨਹੀਂ, ਹਾਂ
ਇਹ ਸਾਰੇ ਹਿੰਦੁਸਤਾਨ ਦੇ ਜਿੰਨੇ ਲੋਕ ਸਾਡੇ ਵਾਸਤੇ ਉਹਨਾਂ ਦੀ ਲੜਾਈ ਹੈ ਇਹ,
ਕੱਲੀ ਗੱਲ ਕਰੀਏ ਵੀ ਇਹ ਕਿਸਾਨੀ ਦੀ ਨਹੀਂ, ਆਪਣੀ ਹੋਂਦ ਦੀ ਲੜਾਈ ਆ।
ਹੋਣ ਦੀ ਲੜਾਈ ਹੈ, ਸਾਡੇ ਬੱਚਿਆਂ ਦੀ ਲੜਾਈ ਹੈ।
ਹਾਂ, ਤੇ ਇਹ ਜਿਹੜੇ ਸੰਘਰਸ਼ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਜਿੰਨੇ ਵੀ ਲੋਕ ਹਜੇ ਵੀ ਘਰਾਂ 'ਚ ਬੈਠੇ ਇਹ ਸੋਚ ਰਹੇ ਆ ਵੀ ਇਹ ਤਾਂ ਕੁਝ ਨਹੀਂ ਬਣਨਾ, ਪਰ ਬਣੂ ਭਰਾਵੋ, ਸਾਰਿਆਂ ਦੇ ਏਕੇ ਨਾਲ ਹੀ ਹੈ। ਜਿੰਨੇ ਵੀ ਹੋ ਸਕਦੇ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚੋ, ਕਿਉਂਕਿ ਏਕੇ ਨਾਲ ਹੀ ਆਪਾਂ ਜੰਗ ਜਿੱਤ ਸਕਦੇ ਹਾਂ। ਤੇ ਰੇਸ਼ਮ ਸਿੰਘ ਤੇ ਆਹ ਪਿੰਡ ਮਧੀਰ ਤੋਂ ਪ੍ਰਗਟ ਸਿੰਘ, ਇੱਧਰ ਪ੍ਰਧਾਨ ਸਿੰਘ ਤੁਸੀਂ ਗੱਲਬਾਤ ਕਰ ਹੀ ਚੁੱਕੇ ਆ, ਇੱਧਰ ਸਰਜੀਤ ਸਿੰਘ ਬੈਠੇ ਆ ਮਧੀਰ ਤੋਂ, ਇੱਧਰ ਮੇਜਰ ਸਿੰਘ ਮਾਨ ਬੈਠੇ ਆ ਮਧੀਰ ਤੋਂ। ਇੱਧਰ ਬਾਪੂ ਜੀ ਕੀ ਨਾਮ ਹੈ?
ਰੇਸ਼ਮ ਸਿੰਘ।
ਰੇਸ਼ਮ ਸਿੰਘ। ਜਿਹੜੇ ਹੌਸਲੇ ਬੁਲੰਦ ਆ ਪੂਰੇ ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਦੇ, ਤੇ ਨੌਜਵਾਨੀ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹਣਾ ਵੀ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਸੋਚ ਸੋਚ ਰਹੇ ਆ ਵੀ ਇਕੱਲੇ ਬਜ਼ੁਰਗਾਂ ਨੇ ਜੰਗ ਜਿੱਤ ਲੈਣੀ ਆ, ਨਹੀਂ ਭਰਾਵੋ, ਤੁਹਾਡੇ ਜੋਸ਼ ਤੇ ਹੋਸ਼ ਨਾਲ ਜਿੱਤੀ ਜਾਣੀ ਆ। ਜਿੰਨੇ ਵੀ ਹੋ ਸਕਦਾ ਆਪਾਂ ਵੱਧ ਤੋਂ ਵੱਧ ਇੱਥੇ ਪਹੁੰਚੀਏ, ਕਿਉਂਕਿ ਏਕੇ ਨਾਲ ਹੀ ਲੜਾਈ ਜਿੱਤੀ ਜਾਣੀ ਆ। ਇਕੱਲੀ ਕਿਸਾਨੀ ਦਾ ਮਸਲਾ ਨਹੀਂ, ਇਹ ਹੋਂਦ ਦੀ ਲੜਾਈ ਹੈ ਭਰਾਵੋ। ਕਿ ਪਹਿਲਾਂ ਵੀ ਆਪਾਂ ਜਿਹੜੀ ਲੜਾਈ ਦੋ ਸਾਲ ਲੜੀ ਆ ਤੇ ਉਸ ਤੋਂ ਬਾਅਦ ਹੁਣ ਫੇਰ ਮੌਕਾ ਮਿਲਿਆ। ਅੱਜ ਆਪਾਂ ਜਿਹੜਾ ਇਹ ਮੌਕਾ ਗਵਾਉਣਾ ਨਹੀਂ ਆ ਤੇ ਆਪਾਂ ਜਿਹੜਾ ਜਿੱਤ ਕੇ ਜਾਣਾ ਅੰਦੋਲਨ।